ਸਰੀਰ ਨੂੰ ਕੁੜੀ ਰੁਕਾਵਟ ਤੇਰੇ ਰਹਿੰਦੀ ਹੈ ਹੈ?
ਹਾਂਜੀ।
ਹਾਂਜੀ ਬਾਬਾ ਜੀ ਇਹਦੇ ਰਹਿੰਦੀ ਆ। ਬਾਬੇ ਖੇਤਪਾਲ ਨੂੰ ਘਰੇ ਮੰਨਦੇ ਹੋ ਕਿ ਬਾਬੇ ਦੀ ਜਗ੍ਹਾ ਤੇ ਜਾਂਦੇ ਮੰਨਣਾ?
ਜਗ੍ਹਾ ਜਾਂਦੀ ਹਾਂ ਜੀ।
ਕਿੱਥੇ ਰੌਸਰ?
ਨਹੀਂ ਜੀ ਉੱਥੇ ਹੀ ਜਾਂਦੀ ਹਾਂ ਜਿੱਥੇ ਸਾਡਾ ਪਿੰਡ ਹੈ।
ਜਿੱਥੇ ਤੁਹਾਡਾ ਪਿੰਡ ਆ ਰੌਸਰ ਗਿਆ ਨੂੰ ਕਿੰਨਾ ਚਿਰ ਹੋ ਗਿਆ? ਤੁਹਾਡੇ ਪੁੱਤ ਜੰਮੇ ਦਾ ਵਿਆਹ ਦਾ ਬਾਬਾ ਜੀ ਦਾ ਘੋੜਾ ਲੱਗਦਾ ਜੀ।
ਮੈਨੂੰ ਤਾਂ ਬਾਬਾ ਜੀ ਪਤਾ ਨਹੀਂ ਹੈਗਾ।
ਤੁਹਾਡੇ ਪੁੱਤ ਜੰਮੇ ਦਾ ਤੇ ਵਿਆਹ ਦਾ ਬਾਬਾ ਜੀ ਦਾ ਘੋੜਾ ਲੱਗਦਾ, ਤੁਸੀਂ ਦਿੱਤਾ ਜੀ?
ਬਾਬਾ ਜੀ ਮੇਰੇ ਤਾਂ ਨਾ ਤਾਂ ਪੁੱਤ ਹੈ ਜੀ ਨਾ ਮੇਰਾ ਵਿਆਹ ਵੀ ਤੀਸਰੀ ਵਾਰ ਹੋਇਆ ਹੈ।
ਤੁਹਾਡੇ ਪੁੱਤ ਜੰਮੇ ਦਾ ਤੇ ਵਿਆਹ ਦਾ ਘੋੜਾ ਲੱਗਦਾ, ਤੁਸੀਂ ਲਾਉਣੇ ਹੋ ਜਾਂ ਨਾ ਬਸ ਐਂ ਦੱਸੋ।
ਬਸ ਇੰਨਾ ਕੁ ਦੱਸੋ।
ਮੈਨੂੰ ਪਤਾ ਨਹੀਂ ਜੀ ਮੈਨੂੰ 3 ਸਾਲ ਹੀ ਹੋਏ ਨੇ ਵਿਆਹ ਨੂੰ।
ਤੁਹਾਨੂੰ ਤਿੰਨ ਸਾਲ ਹੋਏ ਤੁਹਾਡੇ ਵਿਆਹ ਦਾ ਘੋੜਾ ਲਾਇਆ ਜੀ?
ਇਹਨੂੰ ਦੱਸਿਆ ਨਹੀਂ
ਹਾਂਜੀ।
ਲਾਇਆ ਨਹੀਂ ਹੈਗਾ। ਠੀਕ ਹੈ। ਤੁਹਾਡੇ ਆਸਰ ਕਿਹਨੂੰ ਹੁੰਦਾ ਮੰਨ ਕੇ ਲਹਿਰ ਦਾ ਰੰਗ ਕਿਹਦੇ ਬਣਦਾ ਏ? ਤੋੜ ਕਿਹਨੂੰ ਲੱਗਦੀ ਆ?
ਤੋੜ ਲੱਗਣੀ।
ਹੋਰ ਮੈਨੂੰ ਲੱਗ ਜਾਂਦੀ ਹੈ।
ਤੈਨੂੰ ਲੱਗਦੀ ਆ? ਤੁਹਾਡਾ ਗੁਰੂ ਮੰਨਿਆ ਹੋਇਆ ਜੀ ਇਹ?
ਨਹੀਂ ਜੀ ਬਾਬਾ ਜੀ ਪਹਿਲਾਂ ਮੇਰੇ ਨਾਲ ਵਿਆਹ ਹੋਰ ਕਿਤੇ ਹੋਇਆ ਹੋਇਆ ਸੀ ਉਹ ਡੈਥ ਹੋ ਗਈ ਮੇਰੇ ਘਰ ਵਾਲੇ ਦੀ।
ਮੈਂ ਕੀ ਪੁੱਛਿਆ ਜੀ? ਮੈਂ ਵਿਆਹ ਤਾਂ ਪੁੱਛੀ ਨਹੀਂ।
ਇੰਨੀਆਂ
ਨਹੀਂ ਉਹ ਮੈਨੂੰ ਪਤਾ
ਨਹੀਂ
ਗੱਲਾਂ ਨਹੀਂ ਪੁੱਛਦਾ ਜਿੰਨੀ ਗੱਲ ਤੁਹਾਨੂੰ ਪੁੱਛਦਾ ਭੈਣ ਮੇਰੀ ਇਹ ਦੀਦੀ।
ਨਹੀਂ ਜੀ। ਉਹ ਮੈਨੂੰ ਪਤਾ ਨਹੀਂ ਜੀ।
ਇਹਨੂੰ ਤਾਂ ਕੋਈ ਪਤਾ ਨਹੀਂ
ਬਸ ਉਨੀ ਕੁ ਦੱਸ ਦੇਣਾ।
ਮੈਨੂੰ ਪਤਾ ਨਹੀਂ ਜੀ ਕਾਸੇ ਦਾ ਵੀ।
ਮੈਂ ਤੁਹਾਨੂੰ ਇਹ ਪੁੱਛਿਆ ਵੀ ਕੋਈ ਤੁਹਾਡਾ ਗੁਰੂ ਮੰਨਿਆ ਹੋਇਆ, ਜਿਵੇਂ ਤੁਸੀਂ ਅੱਜ ਮੇਰੇ
ਪਤਾ ਨਹੀਂ ਜੀ ਵੱਡਿਆਂ ਨੇ ਮੰਨਿਆ ਹੋਊ ਇਹਨੇ ਨਹੀਂ
ਤੁਸੀਂ ਗੁਰੂ ਕੋਈ ਮੰਨਿਆ?
ਨਹੀਂ ਮੈਂ ਤਾਂ ਕੱਲੇ ਰਾਣੀ ਮਾਤਾ ਦੀ ਜੋਤ ਲਾਉਂਦੀ ਹਾਂ।
ਮੰਨਿਆ।
ਮੈਂ ਕਲਰਾਂ ਦੀ ਮੈਂ ਜੋਤ ਕਿਹਾ ਜੀ।
ਨਹੀਂ ਜੀ ਇਹਨੂੰ ਪਤਾ ਨਹੀਂ
ਆ ਇੱਧਰ ਰੱਬਾ ਮੇਰੇ ਆ ਤੇ
ਕੋਈ ਗੁਰੂ ਜਿਵੇਂ ਕੋਈ ਬਾਬਾ ਹੁੰਦਾ ਨਾ ਕੋਈ ਡੇਰੇ 'ਚ
ਇਹਨੂੰ ਪਤਾ ਨਹੀਂ ਬਾਬਾ ਜੀ। ਨਹੀਂ ਮੰਨਿਆ
ਨਹੀਂ ਮੈਨੂੰ ਨਹੀਂ
ਗੁਰੂ ਹੁੰਦਾ ਕੋਈ
ਕੋਈ ਪਤਾ ਨਹੀਂ।
ਪਤਾ ਵੀਰੇ ਇਸ ਗੱਲ ਦਾ।
ਪਤਾ ਨਹੀਂ।
ਨਾ ਨਾ।
ਪਤਾ ਨਹੀਂ ਹੈਗਾ। ਬਸ ਤੁਸੀਂ ਏਦਾਂ ਕਹੋ ਜੀ ਕਿ ਪੱਥਰੀ ਬਹਿਸ ਕਰ ਲੈ ਥੋੜਾ ਜਿਹਾ।
ਇਹਨੂੰ ਕੋਈ ਪਤਾ ਨਹੀਂ ਇਹ ਤਾਂ ਬਸ ਇੱਕ ਰੋਟੀ ਲਾਈ ਲੱਗੀ ਇੱਥੇ ਤਾਂ ਬਿਠਾਈ ਗਏ ਕੀ ਕਰੀਏ?
ਠੀਕ ਆ ਜੀ, ਪੁੱਛੋ ਤੁਸੀਂ ਆਪਦੀ ਗੱਲ। ਠੀਕ ਹੈ। ਕਹਿ ਮੁੰਡਿਆ
ਹੋ ਦਿਲ ਖਾ ਲੈ ਕਾਲਾ ਮਾਲ ਤੇ ਪੁੱਠਾ ਪੰਗਾ ਪੈ ਜਾਂਦਾ, ਜਿਹੜਾ ਸੱਜਣ ਮਾਨ ਦਾ ਪੱਕਾ ਰੱਬ ਨੂੰ ਪਾ ਕੇ ਬਹਿ ਜਾਂਦਾ।
ਮਨ ਕਿਹਦਾ ਭਰਿਆ ਹੁੰਦਾ ਕੁੜੀ ਇਹ?
ਇਸ ਲਈ ਬੰਦ
ਛੋਟਾ ਭਰਿਆ ਹੁੰਦਾ ਹੈ? ਠੀਕ ਹੈ ਜੀ। ਕੁੜੀਏ ਤੇਰੇ ਤੇ ਬਣਦਾ ਪਾਉਣ ਦਾ ਰੰਗ। ਠੀਕ ਹੈ। ਤੇਰੇ ਚੱਲਿਆ ਮਾਤਾ ਮਸਾਣੀ, ਜਿਹਨੇ ਤੈਨੂੰ ਪਰ ਗਿਆ ਵਕਤ ਦੰਦਲ ਤੇਰੀ ਵੱਜ ਗਏ ਨੇ ਦੰਦ ਹੈ।
ਜੋਤਾ ਹਾਂਜੀ।
ਠੀਕ ਹੈ। ਤੁਹਾਡੇ ਲਵ ਮੈਰਿਜ ਕਿਹਦੀ ਹੋਈ ਸੀ ਇਹ?
ਮੇਰੀ ਹੋਈ ਸੀ ਬਾਬਾ ਜੀ।
ਆਈ ਫਸ ਗਈ ਤੂੰ ਹੈ। ਠੀਕ ਹੈ ਜੀ, ਕਹਿ ਦਿੰਦੇ ਆ। ਕਿੰਨਾ ਚਿਰ ਹੋ ਗਿਆ ਬੜੇ ਵਿਆਹ ਕਰਾਏ ਨੂੰ? ਪਹਿਲਾ ਥਾਂ ਤੇਰੀ ਲਵ ਮੈਰਿਜ ਹੋਈ ਸੀ ਕਿ ਹੁਣ ਵਾਲੇ ਥਾਂ ਹੋਈ ਹੈ?
ਨਹੀਂ ਜੀ ਪਹਿਲਾਂ ਹੋਈ ਸੀ। ਪਹਿਲਾਂ ਹੋਈ ਸੀ।
ਪਹਿਲਾ ਥਾਂ ਲਵ ਮੈਰਿਜ ਹੋਈ ਸੀਗੀ। ਸਾਰਾ ਵਕਤ ਹੀ ਤੈਨੂੰ ਉੱਥੋਂ ਪਿਆ ਹੋਇਆ ਇਹ।
ਦੱਸੋ। ਉਹ ਤਾਂ ਮੁੱਕ ਗਿਆ।
ਚਾਹੇ ਸ਼ੂਗਰ ਦੇ ਲਾਉਂਦਾ ਹੋਵੇ, ਚਾਹੇ ਊਂ ਟੀਕੇ ਲਵਾਉਂਦਾ, ਚਾਹੇ ਬਿਮਾਰੀ ਦੀ ਲਵਾਉਂਦਾ ਹੋਵੇ, ਚਾਹੇ ਚਿੱਟੇ ਦੀ ਲਾਉਂਦਾ, ਟੀਕੇ ਦੱਸੋ ਤੇ ਕੌਣ ਲਾਉਂਦਾ ਸੀਗਾ
ਮੈਨੂੰ ਤਾਂ ਨਹੀਂ ਪਤਾ।
ਇਹਨੂੰ ਤਾਂ ਪਤਾ ਨਹੀਂ।
ਹੈ?
ਬਾਹਰ ਤੋਂ ਕੀ ਪਤਾ ਕਿੱਥੇ।
ਕੌਣ
ਤੁਹਾਡੇ ਚਾਹੇ ਤਾਂ ਕੋਈ ਬਿਮਾਰੀ ਦੀ ਮੰਨ ਕੋਈ ਪ੍ਰੋਬਲਮ ਹੋਵੇ ਸਰੀਰ 'ਚ, ਉਹਦੇ ਟੀਕੇ ਲਵਾਉਂਦਾ ਹੋਵੇ, ਠੀਕ ਹੈ, ਚਾਹੇ ਕੋਈ ਊਂ ਨਸ਼ੇ ਵਾਲੇ ਲਾਉਂਦਾ ਹੋਵੇ।
ਚਾਹੀ ਬਿਮਾਰੀ ਵਾਲੇ ਲਵਾਉਂਦਾ ਹੋਵੇ, ਚਾਹੀ ਸੌ।
ਬਿਮਾਰੀ ਤਾਂ ਜਿਹੜਾ ਮੇਰਾ ਹੁਣ ਘਰ ਵਾਲਾ ਇਹਦੇ ਲੱਗਦੇ ਨੇ ਜੀ ਕਦੇ ਕਦਾਈ ਲੱਗਦੇ ਨੇ।
ਠੀਕ ਹੈ।
ਕੀ ਲੱਗਦੇ ਨੇ?
ਐਵੇਂ ਜਿਵੇਂ ਕਈ ਵਾਰ ਦਰਦ ਹੋਣ ਲੱਗ ਜਾਂਦਾ ਸਰੀਰ 'ਚ ਉਹਦੇ ਟੀਕੇ ਲਵਾਉਂਦੇ ਨੇ।
ਲਾਉਣੇ ਹੋ? ਲੱਗਦੇ ਨੇ ਓਏ। ਕਹਿ ਬਾਬਾ।
ਹਾਂ ਜੇ ਤੂੰ ਆਪਣਾ ਕੇ ਵੜਿਆ ਰੱਖਣਾ ਤੇ ਹਾਨੀ ਅੱਡੀ ਰੱਖਣੀ ਪਊ। ਮੂਣੀ ਸੱਪ ਦੀ, ਮੂਣੀ ਸੱਪ ਦੀ, ਮੂਣੀ ਸੱਪ ਦੀ ਬਾਣੀ ਦੇ ਵਾਂਗੂ ਖੇਲਣਾ ਰੱਖਣੀ ਪਊ। ਮੂਣੀ ਸੱਪ ਦੀ ਬਾਣੀ ਦੇ ਵਾਂਗੂ ਖੇਲਣਾ ਰੱਖਣੀ ਪਊ। ਆਉਣ ਨਾਲ ਜਮਹੱਤ ਦੀ ਮੈਂ ਨਾਲੇ ਨਾਲੇ ਤੋਰਦਾ, ਹੋ ਗੱਡੀਆਂ ਵਾਲੀ ਨੂੰ ਹਾਕ ਲੈ ਕੇ ਮਾਏ ਮੋੜਦਾ।
ਕੋਈ ਗੱਲ ਨਹੀਂ ਆਪਾਂ। ਹੁਣ ਮੈਨੂੰ ਐਂ ਦੱਸੋ ਜੀ, ਹੁਣ ਤੁਹਾਡੀ ਪੁੱਛ ਖੁੱਲ ਕੇ ਕਰਦਾ ਕਿ ਛੋਟ ਕੀ ਰੱਖਣੀ ਐ, ਸਮਝਾ ਦੋ ਬਸ।
ਦੱਸ ਦਿਓ ਲੱਗਦਾ।
ਤੁਹਾਡੀ ਕੁੜੀ ਤੇ ਹੈਗਾ ਕਿਸੇ ਨੇ ਕਰਾਇਆ ਹੋਇਆ ਜੀ ਪੁੱਠਾ ਸਿੱਧਾ ਕੰਮ। ਤੁਹਾਡੀ ਕੁੜੀ ਹੈ ਜੀ ਇਹ?
ਹਾਂਜੀ ਹਾਂਜੀ।
ਤੁਸੀਂ ਪੇਕੇ ਵਾਲੀ ਮੰਮੀ ਉਹਦੀ ਹੈ?
ਹਾਂਜੀ ਹਾਂਜੀ।
ਫਿਰ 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 ਵਧੀਆ ਕੰਮ ਖਰਾਬ ਹੋ ਜਾਣਾ।
ਨਹੀਂ ਠੀਕ ਹੈ ਜੀ।
ਕੁੜੀਏ, ਤੇਰੇ ਤੇ ਲਾਇਆ ਕਿਸੇ ਨੇ ਇਲਮ, ਲਾਇਆ ਵੀ ਹੋਇਆ ਕਸੂਤਾ। ਮੰਨ ਕੇ ਚਲੋ ਆਪਦੇ ਮੰਨ ਖੇਡਣ ਮਾਪਕਾ, ਠੀਕ ਹੈ?
ਸਮਝ ਗਈ।
ਤੂੰ ਕਿਤੇ ਵੀ ਨਹੀਂ ਟਿਕੀ ਹੈਗੀ।
ਹਾਂਜੀ ਨਹੀਂ ਠੀਕ।
ਇੱਕ ਦਰ ਤੇ ਤਾਂ ਖੜ ਜਾ।
ਬਾਬਾ ਜੀ ਮੈਂ ਤਾਂ ਹੁਣ ਖੜੀ ਆ ਜੀ।
ਕੋਈ ਖੜਨ ਨਹੀਂ ਦੇ ਤਾਂ ਖੜੀ ਆ, ਖੜਨ ਦਿੰਦੇ ਨਹੀਂ ਖੜਨਾ ਇਹ ਕੀ ਕਰੇ?
ਤਿੰਨ ਤਾਂ ਤੂੰ ਪੰਗੇ ਪਾਈ ਬੈਠੀ ਆ ਕੁੜੀਏ।
ਤਾਂ ਪਹਿਲਾਂ ਇਹ ਤਾਂ ਮਰ ਗਿਆ ਸੀ ਜੀ, ਮੈਂ ਤਾਂ ਛੱਡਿਆ, ਮੈਂ ਕਿਹਾ ਨਹੀਂ ਛੱਡਿਆ
ਆ ਇੱਕ ਹੋਰ ਫਿਰਦਾ ਹੈ,
ਤੇ ਹੋਰ ਤਾਂ ਆਹੀ ਹੈ ਜੀ ਮੇਰਾ, ਫਿਰ ਹੋਰ ਤਾਂ ਕੋਈ ਹੈ ਨਹੀਂ।
ਹੋਰ ਤਾਂ ਕੋਈ ਵੀ ਨਹੀਂ ਤੀਜਾ।
ਇੱਕ ਹੋਰ ਫਿਰਦਾ ਤੁਹਾਡੇ ਮਗਰ, ਜਿਹਨੇ ਸਾਰਾ
ਹਾਂਜੀ।
ਉਹ ਦੱਸੋ, ਦੱਸੋ ਕੌਣ ਆ ਉਹ?
ਇਹ ਵਕਤ ਪਾਇਆ ਹੈ।
ਦੱਸੋ ਕੌਣ?
ਹੁਣ ਮੈਂ ਨਾਮ ਦੱਸ ਕੇ ਮੰਨਦਾ ਬੇਬੇ,
ਨਹੀਂ ਜੀ, ਅਸੀਂ ਇੱਥੇ ਗੱਦੀ ਤੇ ਖੜੇ, ਸਾਨੂੰ ਕੀ ਮਤਲਬ ਕਿਸੇ ਤੇ, ਅਸੀਂ ਆਪਦਾ ਪਾਸਾ ਵੱਟ ਲਾਂਗੇ।
ਤੁਹਾਡੇ ਤੇ ਕਿਸੇ ਨੇ ਚੀਜ਼ ਮਗਰ ਲਾਈ ਹੈ ਜੀ।
ਖੇਡ ਖੇਡ ਰਿਹਾ ਬੰਦਾ ਤੁਹਾਡੇ ਨਾਲ।
ਅੱਛਾ ਜੀ।
ਹਾਂ, ਗੱਲ ਮੈਂ ਖੇਡ ਖੇਡ ਰਿਹਾ ਤੁਹਾਡੇ ਨਾਲ, ਜਿਹਦੇ ਕਾਰਨ ਤੁਹਾਡੇ ਸਰੀਰ ਨੂੰ ਪ੍ਰੋਬਲਮ ਆ ਰਹੀ ਕੁੜੀਏ।
ਅੱਛਾ ਜੀ।
ਉਹ ਬੰਦਾ ਤੁਹਾਡੇ ਜਿਹੜਾ ਹੋਣ ਵਾਲਾ ਘਰ ਵਾਲਾ, ਇਹਨੂੰ ਵੀ ਖਤਮ ਕਰਨ ਨੂੰ ਫਿਰਦਾ। ਗੱਲ ਤੁਸੀਂ ਸਮਝ ਗਏ ਨਾ ਜੀ?
ਕੌਣ ਹੈ ਬਾਬਾ ਜੋ ਉਧਰੋਂ ਹੀ ਹੈ ਕਿ ਇੱਥੋਂ ਹੈ ਕੋਈ?
ਜਿੱਥੇ ਕੁੜੀ ਇਹ ਪਹਿਲਾਂ ਵਿਆਹੀ ਹੋਈ ਸੀਗੀ।
ਪਹਿਲੇ ਸਹੁਰਿਆਂ ਚੋਂ।
ਹਾਂਜੀ, ਇੱਕ ਉਹਦੇ ਜੀ ਪਤਾ ਨਹੀਂ ਲਵ ਮੈਰਿਜ ਦੀ, ਪਤਾ ਨਹੀਂ ਅਰੇਂਜ ਮੈਰਿਜ ਦੀਆਂ ਨੇ, ਉੱਥੋਂ ਸਾਰਾ ਸਿਆਪੇ ਪਏ ਹੋਏ ਨੇ। ਹਾਂਜੀ ਬਾਬਾ ਜੀ, ਵਿੱਚ ਇਸ ਕੰਮ ਦੇ ਜਨਾਨੀ ਰਲੀ ਹੋਈ ਹੈ ਜੀ।
ਦੱਸੋ ਤਾਂ ਸਹੀ।
ਇਸ ਕੰਮ ਦੇ ਵਿੱਚ ਕੁੜੀਏ ਨਾਲ ਉਸ ਬੰਦੇ ਦੇ ਜਨਾਨੀ ਖੜਦੀ ਹੈ ਆਪਣੇ, ਜਿਹੜੀ ਤੁਹਾਨੂੰ, ਇੱਕ ਮਿੰਟ ਮੇਰੀ ਸੁਣੋ, ਜਿਹੜੀ ਤੁਹਾਨੂੰ ਬਰਬਾਦ ਕਰਨ ਨੂੰ ਫਿਰਦੀ ਹੈ।
ਜਿਹੜੇ ਨੇ ਪਾਏ ਆ ਇਹ।
ਉਹ ਕਹਿੰਦੀ ਨਾ ਤਾਂ ਉੱਥੇ ਰਹਿਣ ਦੇਵਾਂ, ਨਾ ਕਹਿੰਦੀ ਉੱਥੇ ਰਹਿਣ ਦੇਵਾਂ, ਤੇਰਾ ਠੱਡਾ ਪੱਟਣ ਨੂੰ ਫਿਰਦੀ ਹੈ ਬਈ। ਠੀਕ ਹੈ? ਜਿਹਦੇ ਕਾਰਨ ਕੁੜੀਏ ਤੂੰ ਢਿੱਲੇ ਇੱਕ ਤੈਨੂੰ ਚੱਕਰ ਪਰ ਗਿਆ ਮਾਤਾ ਮਰਦਾਨਾ ਨੇ ਇਹਦਾ ਚਿਰਾਗ ਲਾਉਣੀ ਹੈ ਤੂੰ,
ਨਹੀਂ ਜੀ, ਮੈਂ ਦਾਨਨ ਦਾ ਤਾਂ ਨਹੀਂ ਲਾਉਂਦੀ।
ਹੋਰ ਕਿਹਦੇ ਲਾਉਣੀ ਆ?
ਮੈਂ ਤਾਂ ਸ਼ਾਮ ਬਾਬੇ ਜੀ ਦਾ, ਹਨੂਮਾਨ ਜੀ ਦਾ ਤੇ ਕਲਰ ਵਾਲੀ ਮਾਤਾ ਦਾ, ਦੁਰਗਾ ਮਾਤਾ ਦਾ ਲਾਉਂਦੀ।
ਮੈਨੂੰ ਐ ਦੱਸੋ ਕਲਰ ਵਾਲੀ ਕੌਣ ਆ, ਐਂ ਦੱਸੋ ਯਾਰ
ਨਹੀਂ, ਇੱਕੋ ਹੀ ਚੀਜ਼ ਹੈ ਜੀ।
ਮੈਨੂੰ ਤਾਂ ਪਤਾ ਨਹੀਂ ਜੀ, ਇਹ ਤਾਂ ਅਲੱਗ ਬੋਲਦੇ ਨੇ ਜੀ ਸਾਡੇ।
ਐ
ਉਧਰ ਅਲੱਗ ਬੋਲਦੇ ਨੇ।
ਸਾਡੇ ਅਲੱਗ ਬੋਲਦੇ ਨੇ ਜੀ, ਮੈਨੂੰ ਤਾਂ
ਐ ਕਿਵੇਂ ਬੋਲਦੇ? ਕਲਰ ਵਾਲੀ ਉਹੀ ਆ, ਮਰਦਾਨ ਵਾਲੀ ਆ।
ਉਹੀ ਆ ਫਿਰ, ਤੈਨੂੰ ਕਿਹਾ ਤਾਂ ਸੀ ਇੱਕੋ ਹੀ ਹੈ।
ਪਤਾ ਨਹੀਂ, ਇੱਧਰ ਨੂੰ ਅਲੱਗ ਬੋਲਦੇ ਨੇ। ਉਧਰ ਮੇਰੀ ਸੱਸ ਕਹਿੰਦੀ ਹੁੰਦੀ ਹੈ ਜੀ ਨਿਆਰੀ।
ਸਭ ਤੋਂ ਪਹਿਲਾਂ ਗੁੜਗਾਮੀ।
ਆਈ ਸੀਗੀ ਪਤਾਲ ਲੋਕ ਦੇ ਵਿੱਚੋਂ। ਸਮਝ ਗਿਆ?
ਅੱਛਾ ਠੀਕ ਹੈ ਜੀ।
ਸਮਝ ਗਏ ਕਿਆ ਚੱਕੋ।
ਉਸੇ ਦੀ ਲਾਉਂਦੀ ਹੈ ਜੀ ਇਹ।
ਠੀਕ ਹੈ, ਉਹਨੇ ਤੇਰਾ ਫਰਕ ਹੈ ਸਰੀਰ ਆ, ਜਿਹੜੀ ਤੇਰੇ ਮਗਰ ਲਾ ਰੱਖੀ ਹੈ ਗਲਤ ਚੀਜ਼ ਆ।
ਹਾਂਜੀ।
ਇਹਨੂੰ ਮੰਨਦੀ ਆ ਕਿੰਨਾ ਕਾ?
ਹਾਂਜੀ।
ਸੱਚੀ ਗੱਲ ਦੱਸ ਦੀ,
ਜੋਤ ਲਾਉਣੀ ਹੈ।
ਬਹੁਤ ਮੰਨਦੀ ਮੈਂ ਜੋਤ ਲਾਉਂਦੀ ਹਾਂ ਜੀ। ਜੋਤ ਲਾਉਂਦੀ ਹਾਂ, ਸ਼ੁਰੂ ਤੋਂ ਹੀ ਮੰਨਦੀ ਹਾਂ ਜੀ ਮੈਂ ਤਾਂ।
ਘਰੇ ਜੋਤ ਲਾਉਣੀ
ਸ਼ੁਰੂ ਤੋਂ ਮੰਨਦੀ ਆ। ਆ ਜਿਹੜਾ ਨਾਲ ਬਾਬਾ ਖੇਤਪਾਲ ਆ ਕੇ ਖੜ ਕੇ ਇਹਦਾ
ਇਹਦਾ ਤਾਂ ਮੈਂ ਪਹਿਲਾਂ ਤਾਂ ਮੰਨਦੀ ਨਹੀਂ ਸੀ ਜੀ ਮੇਰੇ ਸਹੁਰੇ ਵਾਲੇ ਹੁਣ ਅਸੀਂ ਮੰਨਦੇ ਹਾਂ ਹੁਣ ਮੈਂ ਜੇ ਜੋ ਦੱਸਦੇ ਮੈਂ ਮੱਥਾ ਟੇਕਦੀ ਹਾਂ ਚਾਵਲ ਤੇ ਕੜਾਹੀ ਕਰਦੇ ਆ ਹੋਰ ਕੁਛ ਨਹੀਂ ਕਰਦੇ।
ਕੀ ਦੇ ਕਿੰਨੇ ਪੜੇ ਚਾਵਲ ਕਿਹੜੇ ਦਿੰਦੇ ਚਾਵਲ?
ਉਹ ਮਿੱਠੇ ਚਾਵਲ ਬਣਾ ਕੇ ਜੀ ਗੁੜ ਦੇ।
ਮਿੱਠੇ
ਐਂ ਤਾਂ ਮੈਨੂੰ ਪਤਾ ਮਿੱਠੇ ਦਾ, ਮੈਂ ਕਿਹਾ ਨੂਣ ਲੈ ਦੇ ਕੁੜੀਏ।
ਹੂੰ।
ਨਹੀਂ ਜੀ ਉਹਦੀ ਵੀ ਦੀਵਾਲੀ ਤੇ ਹੋਲੀ।
ਤੁਸੀਂ ਗੁੜ ਵਾਲੇ ਦੇ ਰਹੇ ਹੋ ਕਿ ਦੂਏ ਚਾਵਲ ਦੇ ਰਹੇ ਹੋ? ਬਸ
ਖਾਂਦਾ
ਨਹੀਂ ਗੁੜ ਵਾਲੀ ਦਿੰਦੇ ਆ ਜੀ।
ਹਾਂ ਗੁੜ ਠੀਕ ਹੈ।
ਹਾਂਜੀ।
ਹਾਂਜੀ ਬਾਬਾ ਜੀ, ਹੱਲ ਹੋ ਜੂ ਤੇਰਾ। ਇੱਕ ਤਾਂ ਜਿਹੜਾ ਤੇਰੇ ਮੰਗ ਲੱਗਦੀ ਗਲਤ ਚੀਜ਼ ਹੈ, ਇਹਦਾ ਉਪਾਅ ਕਰਾ ਲਾ ਆਪਦਾ, ਸਮਝ ਗਈ? ਇਹਦਾ ਹੱਲ ਕਰਾ, ਫਿਰ ਇੱਕੋ ਚੀਜ਼ ਪਿੱਛੇ ਹਟੂਗੀ, ਫਿਰ ਜਾ ਕੇ ਤੂੰ ਕੁੜੀ ਹੋਵੇਂਗੀ ਸੈੱਟ। ਠੀਕ ਹੈ। ਹੁਣ ਤੈਨੂੰ ਅਸਲੀ ਗੱਲ, ਤੈਨੂੰ ਚੇਲੇ ਨੇ ਕਿਸੇ ਨੇ ਚੱਕਰ 'ਚ ਪਾਤਾ, ਮੇਰੇ ਵਰਗੇ ਚੇਲੇ ਨਹੀਂ ਤੁਹਾਨੂੰ ਇਸ ਚੱਕਰ ਦੇ ਵਿੱਚ ਪਾਤਾ। ਠੀਕ ਹੈ। ਜਾਂ ਤਾਂ ਜਾ ਇਸ ਲਾਈਨ ਦੇ ਵਿੱਚ ਜਿਵੇਂ ਤੁਹਾਡਾ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਹਨੇ, ਨਹੀਂ ਇਹਨੂੰ ਆਪਣੀ ਨੂੰ ਸ਼ਾਂਤ ਕਰਾ ਲਾ, ਫਿਰ ਜਾ ਕੇ ਤੇਰਾ ਹੱਲ ਹੋ ਸਕਦਾ
ਸ਼ਾਂਤੀ ਕਰਵਾਉਣੀ ਬਾਬਾ ਜੀ ਮੈਂ ਤਾਂ।
ਬਾਬਾ ਜੀ ਤੁਸੀਂ ਹੀ ਰਾਹ ਦਿਓਗੇ।
ਹੈ। ਫਿਰ ਪੰਗਾ ਕਿਉਂ ਲਿੱਤਾ?
ਮੈਨੂੰ ਕੀ ਪਤਾ ਜੇ ਸ਼ੁਰੂ ਤੋਂ ਮੰਨਦੇ ਸੀ ਜੀ ਮੈਂ ਮੰਨਣ ਲੱਗ ਗਈ ਜਦੋਂ ਕਹਿੰਦੇ ਜੋਤ ਲਾ ਤੇ ਮੈਂ ਲਾਉਣ ਲੱਗ ਗਈ ਹੁਣ ਮੈਨੂੰ ਕੀ ਪਤਾ।
ਜਦੋਂ ਪਤਾ ਹੀ ਨਹੀਂ ਸੀ ਇਹਨੂੰ।
ਫੀਲਿੰਗਾਂ ਕੁੜੀ ਤੂੰ ਵੱਡੀਆਂ ਲੈਂਦੀਆਂ ਭੈਣੇ, ਇਹ ਫੀਲਿੰਗਾਂ ਵੱਡੀਆਂ ਲੈਂਦੀ ਆ ਕੁੜੀ ਜੀ।
ਹੈਂ? ਜਦੋਂ ਪਤਾ ਹੀ ਨਹੀਂ ਇਹਨੇ ਇਹਨੂੰ ਕੀ ਪਤਾ ਸੀ?
ਚਲੋ ਜੋ ਸਹੀ ਆ ਉਹ ਤਾਂ ਫਿਰ ਸਹੀ ਕਹਾਂਗੇ ਨਾ।
ਜਿਵੇਂ ਹੁਣ ਕਿਸੇ ਨੇ ਕਹਿ ਤਾ ਉਵੇਂ ਜਿਵੇਂ ਕਰਤਾ, ਬੱਚੇ ਨੂੰ
ਹਾਂ।
ਜੇ ਤਾਂ ਤੁਸੀਂ ਮੈਂ ਜੇ ਤਾਂ ਤੁਸੀਂ ਸੇਵਾ ਤੱਕ ਰੱਖਣਾ ਮਤਲਬ, ਫਿਰ ਸੇਵਾ ਤੱਕ ਮਤਲਬ ਫਿਰ ਫੀਲਿੰਗਾਂ ਕਿਉਂ ਲੈਂਦੇ ਜੀ?
ਕੀ ਪਤਾ ਹੁੰਦਾ?
ਕਰ ਦੋ ਹੱਲ ਇਹਨਾਂ ਦਾ ਕਰ ਦੋ।
ਨਹੀਂ ਹਾਂਜੀ ਬਾਬਾ।
ਆ ਇੱਕ ਤਾਂ ਪਹਿਲਾਂ ਦੁਖੀ ਹੈ ਇੱਕ ਕਿ ਜਦੋਂ ਹੁੰਦਾ ਹੀ ਨਹੀਂ ਕੋਈ ਮਗਰ ਮੂਹਰੇ ਨਹੀਂ ਕਰੂ।
ਇੱਕ ਦਾ ਗੁੱਸਾ ਨਾ ਕਰੀ ਭੈਣੇ,
ਨਹੀਂ।
ਹੁਣ ਤੈਂ ਕੱਲਾ ਸੇਵਾ ਤੇ ਰੱਖਣਾ,
ਰੋ ਰੋਣਾ ਪੁੱਤ ਗੱਲ ਕਰ।
ਨਹੀਂ ਹੱਲ ਕਰ ਦੋ।
ਹੱਲ ਤਾਂ ਹੋ ਜੂ ਕੁੜੀਏ। ਮੈਂ ਤੁਹਾਨੂੰ ਇਹ ਪੁੱਛ
ਕੱਲਾ ਸੇਵਾ ਤੇ ਰੱਖਣਾ ਕਿ ਫੁੱਲ ਫੀਲਿੰਗ ਦਿਖਾਣੀ ਆ?
ਮੈਂ ਤਾਂ ਕਹਿੰਦਾ ਸੀ
ਨਹੀਂ ਸੇਵਾ ਤੇ ਰੱਖ ਲਓ।
ਸੇਵਾ ਤੇ ਇੱਕ ਤਾਂ ਧੁਰੇ ਜਾ ਕੇ ਦੁਬਾਰਾ ਉਸ ਨੂੰ ਮੱਥਾ ਟੇਕਣਾ ਪਊਗਾ,
ਕਿਹੜੀ ਥਾਂ?
ਸਮਝੀ?
ਰਾਮ ਅਫਸਰ ਦੱਸ।
ਰੱਬ ਸਾਰਾ ਜਾ ਆਉਂਗੇ ਜੀ।
ਪੁੱਛਣਾ ਪਊ ਬਾਬਾ ਜੀ ਉਹ ਤਾਂ ਮੈਨੂੰ ਮੰਨਦੇ ਨਹੀਂ ਕੁਛ ਵੀ।
ਫਿਰ ਤਾਂ ਹੀ ਤਾਂ ਵੀ ਤੂੰ ਪੁੱਛ ਲੈ ਪਹਿਲਾਂ, ਫਿਰ ਹੀ ਸੇਵਾ ਤੇ ਵੀ ਤਾਂ ਹੀ ਰਖਾਏਂਗੀ। ਜਦੋਂ ਉਹ ਤਾਂ ਕੋਈ ਵੀ ਨਹੀਂ ਮੰਨਦਾ, ਨਾ ਸੱਸ ਮੰਨੇ, ਸਾਰੇ ਪੁੱਠੇ ਨੇ, ਨਾ ਕਿ ਘਰ ਵਾਲਾ ਮੰਨੇ, ਪੁੱਠੇ ਨੇ।
ਫਿਰ ਤੁਸੀਂ ਆਪਦਾ ਹੱਲ ਕਰਾ ਲਓ।
ਇੱਕ ਆਇਆ ਵੀ ਰੋਟੀ ਦਾ ਹੀ ਬਸ ਟਾਈਮ ਪਾਸ ਹੈ ਇਹਦਾ ਤਾਂ। ਹੁਣ ਵਾਲਾ ਕਿਹੜਾ ਗਾਹਾਂ ਹੋਣਾ।
ਫੱਟਾ ਇਹਦਾ ਇੱਥੋਂ ਵੀ ਹੱਲ ਸਕਦਾ ਜੀ, ਜਿੱਥੇ ਗੁੜੀਆ ਵਿਆਹੀ ਹੋਈ ਹੈ।
ਹਾਂਜੀ
ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਜੀ ਇਹਨੇ, ਮਾਫ ਕਰਿਓ ਜੀ ਇਹਨੇ,
ਸਿਸਟਮ ਉਰੇ ਵੀ ਖਰਾਬ ਹੁੰਦਾ ਹੈਗਾ।
ਹਾਂਜੀ ਹਾਂਜੀ ਮੈਂ ਸਮਝ ਗਈ।
ਮੈਂ ਕਹਿਣਾ ਨਹੀਂ ਚਾਹੁੰਦਾ ਜੀ ਇਹਨੇ। ਇਸ ਕੁੜੀ ਦਾ ਤਾਂ ਖੱਡਾ ਇਹਦਾ ਕਦੇ ਕਦੇ ਇੱਥੋਂ ਵੀ ਮਨ ਅੱਕ ਜਾਂਦਾ ਜੀ।
ਕੋਈ ਨਹੀਂ ਜਾਂਦਾ ਜੀ ਕਿੱਥੇ ਜਗਦਨ ਲੜ ਪੈਂਦੀ ਆ, ਕਹਿੰਦੀ ਆ, ਮੈਂ ਤੇਰੇ ਕੋਲੇ ਆਉਣੀ ਆ ਕੇ।
ਇੱਥੇ ਵੀ ਇਹਨਾਂ ਦੇ ਘਰ ਦੇ ਵਿੱਚ ਸੱਤ ਸੋਭਾ ਹੀ ਹੁੰਦੀ ਹੈ ਜੀ। ਬੋਲ ਭੈਣ ਮੇਰੀ, ਤੂੰ ਤਾਂ ਬੋਲਦੀ ਨਹੀਂ ਕੁੜੀਏ।
ਪਰ ਮਨ ਭਰਿਆ ਦੱਸ ਦੇ ਪੁੱਤ, ਰੋਣਾ
ਰੋ ਨਾ ਭੈਣੇ, ਗੱਲ ਦੱਸ, ਜੇ ਗੱਲ ਪੁੱਛਣੀ ਆ।
ਬੋਲ ਭੈਣ ਬਣ ਕੇ ਗੱਲ ਨਹੀਂ ਬੋਲਦਾ ਜੀ
ਰੋਂਦੇ ਨਹੀਂ ਹੁੰਦੇ, ਗੱਲ ਸਿਰੇ ਫਿਰ ਚੜੂ। ਦੱਸ ਦੱਸ।
ਹਾਂ ਜਾਂ ਨਾ?
ਕਰਦੇ ਨੇ ਬਾਬਾ ਜੀ ਕਲੇਸ਼ ਕਰਦੇ ਨੇ।
ਠੀਕ ਹੋ।
ਹੁੰਦਾ ਹੈ।
ਹਾਂਜੀ ਬਹੁਤ ਕਰਦੇ
ਹੱਲ ਤੇਰਾ ਹੋ ਜਾਊਗਾ। ਸਵਾ ਕਿਲੋ ਦੀ ਗੁੜ ਵਾਲੀ ਚੌਲਾਂ ਦੀ ਕੜਾਹੀ,
ਬਾਬੇ ਨੂੰ ਮਿਲ ਕੇ ਆਓ ਜਾ ਕੇ।
ਉਹ ਤਾਂ ਕਰ ਦੂਗੀ ਕਰ ਦੂਗੀ।
ਠੀਕ ਹੈ, ਉਹ ਦਵੋ ਤੇ ਇੱਕ ਜਿਹੜੀ ਇਹਦੇ ਮੰਗ ਲੱਗੇ ਚੀਜ਼ ਉਹਦਾ ਕਰੋ ਪਾਏ, ਬੱਲੇ ਬੱਲੇ ਸਭ ਕੁਝ ਕਰਨ ਜਾਣਦੀ ਇਹ। ਫੀਲਿੰਗਾਂ ਬਹੁਤ ਵੱਡੀਆਂ ਲੈਂਦੀ ਹੈ ਇਹ
ਬਾਬਾ ਜੀ ਬਸ ਇੱਥੇ ਹੀ ਵਸਾ ਦਿਓ ਵੀ
ਫੀਲਿੰਗ
ਹਾਂ, ਇਹ
ਕੋਈ ਨਾ ਬੋਲੇ। ਔਖਾ ਬਹੁਤ ਔਖਾ, ਤਾਂ ਹੀ ਤਾਂ ਕਹਿਣੀ ਆ ਬਹੁਤ
ਬਾਬਾ ਜੀ ਦੇ ਪੈਰੀ ਪੈ ਜਾਓ ਜੀ।
ਜੇ ਲੋਕਾਂ ਉੱਪਰ ਤੂੰ
ਔਖਾ।
ਇਹਨਾਂ ਦੇ ਪੈਰੀ
ਕਰਾਈ।
ਪਾਉਣ ਜਾਣਦੀ ਆ, ਫਿਰ ਆਪਦੇ ਉੱਪਰ ਵੀ ਪਾ ਸਕਦੇ ਆ ਕੁੜੀਆਂ ਤੂੰ।
ਮੈਂ ਤਾਂ ਲੋਕਾਂ ਆਪਣੇ ਕਦੇ ਪਾਈ ਨਹੀਂ ਸੀ ਬਾਬਾ ਜੀ ਮੈਂ ਤਾਂ ਕਦੇ ਵੀ ਨਹੀਂ ਪਾਈ।
ਫਿਰ ਥੋਲੇ ਕਿਉਂ ਪਾਉਣੀ ਨੇ ਭੈਣੇ, ਦੱਸਦੀ ਕਿਉਂ ਨਹੀਂ ਆ?
ਮੈਂ ਤਾਂ ਨਹੀਂ ਪਾਈ ਮੈਨੂੰ ਤਾਂ ਆਉਂਦੀ ਨਹੀਂ ਸੀ ਕੁਛ ਵੀ ਕਰਨਾ।
ਕਾਹਦੇ ਥਾਲੇ ਬਾਬਾ ਜੀ?
ਫਿਰ ਤੂੰ ਦੱਸਦੀ ਕਿਉਂ ਨਹੀਂ ਆ ਕੁੜੀਆ?
ਕਿਹਨੂੰ ਦੱਸਦੀ ਨਹੀਂ
ਜਿਵੇਂ ਤੁਰੇ ਬੰਦਾ ਵਗ ਗਿਆ, ਉਹਨੂੰ ਦੱਸਤਾ ਤੈਂ।
ਵੀ ਚੱਲ ਤੇਰਾ ਆਹ ਕੰਮ ਹੋ ਜਾਊਗਾ।
ਕੋਈ ਤਾਂ ਉਹੀ ਕਹਿ ਹੁੰਦੀ ਐ ਕੀ ਪਤਾ ਇਹਨੂੰ।
ਨਹੀਂ ਮੂੰਹ ਚੋਂ ਨਿਕਲ ਜਾਂਦੇ ਮੈਨੂੰ ਪਤਾ ਨਹੀਂ।
ਜਦੋਂ ਭੈਣੇ ਆਪਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ, ਫਿਰ ਆਪਾਂ ਨੂੰ ਦੱਸਣ ਦੀ ਵੀ ਲੋੜ ਨਹੀਂ ਕੁੜੀਆ।
ਚੱਲ ਨਾ ਕਿਹਾ ਕਰ ਗੱਲ
ਤੂੰ ਸਮਝ ਨਹੀਂ ਸਕਦਾ ਨਾ
ਮੈਂ ਗੁੱਸੇ 'ਚ ਮੂੰਹ ਚੋਂ ਕੱਢ ਦਿੰਦੀ ਹਾਂ ਵੀ ਨਹੀਂ ਮੈਂ ਕਰਦੀ।
ਕਿਤੇ ਉਹ ਮੌ
ਭਰੋਸਾ ਤੈਨੂੰ ਲੈ ਕੇ ਬਹਿ ਗਿਆ ਭੈਣੇ।
ਐ ਨਹੀਂ ਐ ਨਹੀਂ ਕਰਨਾ ਬਾਈ।
ਐਂ ਕੀ ਪਤਾ ਹੁੰਦਾ। ਬਾਬਾ ਜੀ ਪਤਾ ਹੀ ਨਹੀਂ ਸੀ।
ਗਾਲਾਂ ਦਿੰਦੇ ਬਾਬਾ ਜੀ ਹਮੇਸ਼ਾ ਕਹਿਣਗੇ ਤੇਰੀ ਕੁੜੀਆਂ ਮਰ ਜਾਣਾ ਬੇਟੀਆਂ ਨੇ।
ਚਲੋ ਕੋਈ ਗੱਲ
ਤੀਜੇ ਥਾਂ ਬਿਠਾਈ ਕਰ
ਕੋਈ ਗੱਲ ਨਹੀਂ, ਕਰ
ਹੁਣ ਤੈਨੂੰ
ਕੀ ਕਰੀਏ?
ਦੇਣਗੇ ਹੱਲ, ਕੋਈ ਗੱਲ
ਅਫਸਰ ਜਾਣ ਦੇ ਦੇਣਗੇ, ਮੈਨੂੰ ਐ ਦੱਸ, ਬਾਬਾ ਜੀ ਦੇ ਜਾਣ ਦੇ ਦੇਣਗੇ ਉਹ?
ਹਾਂਜੀ।
ਕੋਈ ਪਤਾ ਨਹੀਂ ਜਦੋਂ ਮੈਨੂੰ ਦਿਲ ਤੇ ਵੀ ਨਹੀਂ ਰੱਖਣ ਦੇ ਝੂਠੇ ਇਲਜ਼ਾਮ ਲਾਉਂਦੇ ਨੇ ਮੇਰੇ ਤੇ।
ਇੱਥੇ ਹੀ ਕਰ ਦੋ ਹੱਲ।
ਚਲੋ ਕੋਈ ਗੱਲ ਨਹੀਂ, ਮੈਂ ਆਪੇ ਕਰ ਦੂੰਗਾ।
ਇੱਥੇ ਹੱਲ ਕਰ ਦਿਓ ਬਸ ਬਾਬਾ ਜੀ ਤੋਂ ਇੱਥੇ ਹੀ ਬੇਨਤੀ ਕਰਾ ਦਿਓ।
ਹੁਣ ਜਿੱਥੇ ਤੁਸੀਂ ਪੇਕੇ ਹੋ, ਤੁਹਾਡਾ ਉੱਥੇ ਹੀ ਹੱਲ ਕਰ ਦਾਂਗੇ।
ਹਾਂਜੀ।
ਤੁਸੀਂ ਉੱਥੇ ਹੀ ਕਰਵਾ ਲਓਗੇ ਜੀ ਉਹਦਾ ਹੈ?
ਹਾਂਜੀ ਕਰਵਾ ਲਓ ਜੀ, ਕਰਵਾ ਲਓ।
ਪਰ ਉੱਥੇ ਇਹਦਾ ਹੈਗਾ ਸਮਾਨ, ਉਹਦਾ ਸਮਾਨ ਲਾ ਦੀ, ਤੇਰਾ ਖੜਾ ਛੱਡ ਜੂਗਾ। ਤੂੰ ਆਪਦਾ ਅੰਡਰਗਰਾਉਂਡ ਮਾਈ ਨੂੰ ਮੰਨੇ ਚੱਲ
ਠੀਕ ਹੈ ਸੱਤ ਵਜੇ।
ਅੰਦਰ ਗਤੀ ਮੰਨੀ ਚੱਲ ਰੂਹ ਨਾਲ।
ਰੂਹ ਨਾਲ ਆਪਦੇ ਨਾਲ, ਤੈਨੂੰ ਕੁਛ ਨਹੀਂ ਕਹਿੰਦੀ ਹੈਗੀ।
ਠੀਕ ਹੈ।
ਪਰ ਇੱਕ ਤੈਨੂੰ ਵਾਅਦਾ ਕਰਨਾ ਪਊ ਕੁੜੀਏ, ਤੈਂ ਕਿਸੇ ਨੂੰ ਗੱਲਬਾਤ ਨਹੀਂ ਦੱਸਣੀ,
ਇੱਥੇ ਹੈਗਾ ਕਰ। ਬਸ ਦੱਸੀ ਨਾ।
ਹਾਂ, ਬਚਨ ਨਹੀਂ ਕਰਨਾ।
ਸਮਝ ਗਿਆ?
ਜ਼ਬਾਨ ਹੀ ਬੰਦ ਕਰ ਦੀ ਬਚਨ ਨਹੀਂ ਕਰਨੀ ਕਿਸੇ
ਜਿੱਦੇ ਤੂੰ ਸੈੱਟ ਹੋ ਗਈ, ਓਕੇ ਹੋ ਗਈ, ਠੀਕ ਹੈ, ਤੇਰੇ ਘਰ ਦੇ ਤੇਰੀ ਗੱਲ ਮੰਨਣ ਲੱਗ ਗਏ, ਤੇਰਾ ਸਰੀਰ ਸਹੀ ਹੋ ਗਿਆ, ਔਰ ਜਿਹੜੀ ਪੀਰ ਦੀ ਸੁੱਖੋ ਮਹਾਮਾਈ ਸੁੱਖੋ ਦੇ ਦੀ। ਇਹਦੇ ਨਾਲ ਤਾਂ ਪੰਗਾ ਤਾਂ ਲੈ ਰੱਖਿਆ, ਇਹਦੇ ਨਾਲ ਨਿਭਣਾ
ਠੀਕ ਹੈ ਜੀ।
ਆ ਤੁਸੀਂ ਪੀ ਲਓ ਚਾਹ।
ਬਹੁਤ ਔਖਾ, ਸਮਝ ਗਿਆ?
ਔਖਾ ਫਿਰ ਹੁਣ ਇਹਨੂੰ ਕੀ ਪਤਾ ਸੀ ਬਾਬਾ ਜੀ।
ਇਹ ਬਹੁਤ ਵੱਡਾ ਵਕਤ ਪਤਾ ਦੀ ਹਲੇ ਨੂੰ, ਸਮਝ ਗਏ ਨਾ?
ਇਹ ਕੁੜੀਆਂ ਕਰਕੇ ਕਾ ਬਸ ਮੰਨ ਲੈਂਦੀ ਹੈ।
ਇਹਦੇ ਨਾਲ ਨਿਭਣਾ ਬਹੁਤ ਔਖਾ ਹੈ, ਠੀਕ ਹੈ?
ਕੀ ਹੁੰਦਾ ਗ੍ਰੀਨ ਟੀ ਪੀ ਹੈ ਅੱਜ ਕੱਲ੍ਹ।
ਉਹਨਾਂ ਦਾ ਲਾਭ ਪੱਕਾ ਸਮਾਨ।
ਦੱਸ ਦਿਓ ਜੀ ਕੀ ਕੁਛ ਕਹਿੰਦੇ।
ਪਹਿਲਾਂ ਤੂੰ ਕੀ ਕੀ ਦਿੰਦੀ ਨੇ ਕੁੜੇ? ਆ ਚੱਕੋ ਫੋਨ ਓਏ।
ਕੌਣ ਜੀ ਇਹ? ਦੱਸ ਦਿਓ।
ਮੈਂ ਤਾਂ ਕਦੇ ਮਾਤਾ ਦੀ ਜੋਤ ਚੜਾ ਕੇ ਆਂਦੀ ਚਾਂਦੀ ਦੀ ਕਦੇ ਕੁਛ ਚੜਾ ਕੇ।
ਠੀਕ ਹੈ।
ਕਦੇ ਕੁਛ ਦੇ ਆਉਂਦੀ ਹੈ ਜੀ, ਕਦੇ ਕੁਛ ਦਿੰਦੀ, ਸਾਰਾ ਕੁਛ
ਠੀਕ ਹੈ ਜੀ,
ਪੀ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਇਹਨੇ ਬਹਿ ਜਾਓ ਮੱਥਾ ਟੇਕ ਕੇ, ਠੀਕ ਹੈ?
ਹਾਂਜੀ।
ਸਾਜੀਆਂ ਨੂੰ ਬਾਅਦ ਚ ਮੈਂ ਦੱਸਦਾ, ਕੋਈ ਗੱਲ ਨਹੀਂ, ਬਾਅਦ ਚ ਕਰ ਦੂੰ ਤੇਰਾ ਗੱਲ, ਤੁਹਾਡਾ
ਕੌਣ ਹੈਗਾ?
ਠੀਕ ਹੈ ਬਾਬਾ।
ਸੈੱਟ ਕਰ ਦਾਂਗੇ, ਠੀਕ ਹੈ?